ਬੋਲੋ ਨਹੀਂ ਬੋਲੇ ਵੀਰ ਜੀ, ਨਹੀਂ, ਅਸੀਂ ਨਹੀਂ।
ਹੁਣ ਬੋਲ ਜਦੋਂ ਕਿਉਂ ਚਿੰਤਾ ਕਰਦੇ?
ਸਾਰੇ ਭੈਣਾਂ ਭਰਾਵਾਂ ਦੱਸਦੇ ਆਣ ਕੇ ਵੀ ਜਿਨ੍ਹਾਂ ਦੇ ਧੀਆਂ ਛੁੱਟ ਜਾਣ ਤਾਂ ਉਹਨਾਂ ਦੇ ਵਾਸਤੇ ਕੀ ਚੰਗਾ ਕੰਮ।
ਉਹ ਯਾਰ ਅਗਲਾ ਘਰ ਬਾਜੇ ਤਾਂ ਪੈਣਾ, ਤੁਸੀਂ ਬਾਜੋਗੇ, ਤੁਸੀਂ ਵਿਆਹ ਜਿਹੜੇ ਕਰਦੇ ਪਏ ਨੇ। ਮੈਂ ਮੈਂ ਮਖੂ ਤੋਂ ਆਇਆ ਚੱਲ ਕੇ, ਪਰ ਬਾਅਦ
ਉਹ ਮੈਂ ਰੇ ਚੱਲਦਾ ਕਿੱਥੇ ਪਿਆ? ਉਹ ਸਾਲਾ ਪਤਾ ਨਹੀਂ ਕੀ ਚੱਲਦਾ।
ਗੱਡੀਆਂ ਵਾਲੇ ਦੋ ਜਣੇ ਗੱਡੀ। ਚਲੋ ਬੇਨਤੀ ਕਰਦਾ ਮੈਂ ਤੁਹਾਡੇ ਅੱਗੇ।
ਕਮੇਟੀ ਦੇ ਸਮਾਨ ਇਕੱਠੇ ਕਰਦਾ ਪਿਆ, ਸਮਾਨ ਘਰੋਂ ਵੀ ਲੈ ਲਿਆ ਸੀ, ਮੁੰਦਰੀਆਂ ਘਰ ਦਾ ਭਰਾ ਹੈ। ਕਮੇਟੀ ਵਿੱਚ ਵੀ ਦਾ ਸਮਾਨ ਪਹਿਲਾਂ ਤਾਂ ਘਰੇ ਮੇਰੇ ਸਗਨ ਪਾਓ, ਘਰੇ ਪਵਾ ਸੀ, ਫਿਰ ਕਮੇਟੀ ਚ ਜਾ ਕੇ ਚੁੱਕਾ ਹੈ। ਇਹ ਸਮਾਨ ਇਕੱਠੇ ਕਰਦਾ ਪਿਆ ਬੰਦਾ।
ਇਹ ਬਾਜੋਗੇ ਤੁਸੀਂ।
ਇਹ ਵੀਰ ਜੀ ਮੇਰੇ ਭਰਾ।
ਚੁੱਪ ਚੁੱਪ।
ਅਸੀਂ ਇੰਨੇ ਜੋਗੇ ਨਹੀਂ ਹੈਗੇ ਆ ਮਾਲਕਾ, ਅਸੀਂ ਇੰਨੇ ਜੋਗੇ ਨਹੀਂ ਸੀ।
ਭੈਣ ਮਾਂ ਹੈ, ਮੈਂ ਹੈ ਹਮ ਸ਼ੇਰ ਭੈਣਾਂ ਨੇ।
ਪੈਣਾ ਪੈਣਾ ਸੀ, ਸੱਕੀ ਬਣੀਆਂ ਹੀ ਪਿਆ ਲਈ ਸੀ ਆ।
ਭਰਜਾਈ ਦੀ ਮੈਂ ਭੈਣ ਭੈਣ ਤਾਂ ਕੇ ਇਹ ਕੰਦੀ ਨੇ।
ਗਰੀਬ ਬੰਦੇ ਨੂੰ ਤਾਂ ਆਇਆ ਸੀ, ਜਿਹਦੀ ਧੀ ਉਹ ਤੇ ਭੋਲਾ ਜਾਏ ਤੇ ਸਵੇਰੇ ਚਾਰ ਵਜੇ ਤੇ ਲੱਗਿਆ, ਇਹਨੇ ਲੋਕਾਂ ਨੂੰ ਖੱਜਲ ਖਰਾਬ ਕੀਤੀ ਫਿਰਦਾ ਹੈ।
ਅਸੀਂ ਤੇ ਤੇਰਾ ਚਵਲ ਥੋੜੀ ਬੰਦੇ ਆ। ਚਲੋ ਤੁਸੀਂ ਵੀ ਚਲੋ ਆ ਚਲੋ।
ਤੁਸੀਂ ਆ ਜਾਓ, ਉਧਰ ਬਹਿ ਜਾਓ ਪਾਸੇ ਦੋ ਮਿੰਟ।
ਕੀ ਨਾਮ?
ਹਰਮੇਸ਼ ਕੌਰ।
ਰਮੇਸ਼ ਕੌਰ, ਕਿੱਥੇ ਵਿਆਹੇ ਸੀ? ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ?
ਪਿੰਡ ਇੱਥੇ ਲਾੜੀਆਂ ਮੇਗਾ ਪੰਜ ਗਰਾਈ ਠਾੜ, ਦੋ ਹਜ਼ਾਰ ਇੱਕੀ ਫਰਵਰੀ ਦੋ।
ਕਿਹਦੇ ਨਾਲ ਵਿਆਹ?
ਪਰਮਜੀਤ ਨਾਲ।
ਪਰਮਜੀਤ ਨਾਲ।
ਹਾਂ।
ਤੇ ਕੀ ਕੁੱਟਮਾਰ ਕੀਤੀ?
ਹਾਂਜੀ, ਕੁੱਟ ਮਾਰ ਕਰਕੇ ਕੱਢ ਦਿੱਤਾ ਨੇ।
ਕਿੰਨੀ ਦੇਰ ਹੋ ਗਈ ਕੱਢੇ?
ਚਾਰ ਸਾਲ ਹੋ ਗਏ।
ਕੋਈ ਕੇਸ ਵੀ ਚੱਲਦਾ?
ਹਾਂਜੀ।
ਕਿੱਥੇ ਚੱਲਦਾ?
ਪਹਿਲਾਂ ਇੱਥੇ ਵਾਹਵਾ ਸੈਲਰ ਚ ਮੈਡਮ ਤੇ ਦਰਖਾਸਤ, ਉੱਥੇ ਰਾਜੀਨਾਮਾ ਨਾ ਕਰਾ ਕੇ ਕਹਿੰਦੇ ਲੈ ਜਾਂਗੇ, ਮੁੜ ਕੇ ਲੈਣ ਹੀ ਨਹੀਂ ਆਏ, ਤਿੰਨ ਚਾਰ ਸਾਲ ਹੋ ਗਏ। ਹਾਂ, ਤੇ ਅੱਜ ਹੁਣ ਨਵਾਂ ਵਿਆਹ ਕਰ- ਕਰਾਉਣ ਲੱਗੇ ਨੇ।
ਵਿਆਹ ਕਰਾਉਂਦਾ ਪਿਆ ਸੀ?
ਹਾਂਜੀ, ਤੇ ਇਹ ਇੱਥੋਂ ਹੁਣ ਵੀ ਰੰਗੀ ਹੱਥੀਂ ਫੜੇ ਗਏ ਹੁਣ। ਹਾਂ।
ਹੁਣ ਕਿੱਥੇ ਦਿੱਤਾ?
ਇੱਥੇ ਹਾਂ, ਮਮਦੋਟ ਥਾਣੇ 'ਚ।
ਪੁਲਿਸ ਨੂੰ ਫੜਾਇਆ?
ਹਾਂਜੀ।
ਹੁਣ ਕੀ ਕਾਨੂੰਨੀ ਕਾਰਵਾਈ ਦੀ ਮੰਗ?
ਕਾਨੂੰਨੀ ਕਾਰਵਾਈ ਇਹੋ ਹੀ ਕੀਤੀ ਜਾਵੇ ਵੀ ਸਾਡੀ ਸੁਣਾਈ ਕੀਤੀ ਜਾਵੇ ਜ਼ਰੂਰ।
ਤਲਾਕ ਦਿੱਤਾ ਹੈ?
ਨਹੀਂ, ਤਲਾਕ ਨਹੀਂ ਦਿੱਤਾ।
ਬਿਨਾਂ ਤਲਾਕ ਦਿੱਤੇ?
ਹਾਂ, ਇੱਕ ਤਰਫੀ ਆਪ ਵੀ ਕੇਸ ਜਿੱਤਾ ਫਿਰ ਦਾ ਮੇਰਾ ਰਾ- ਤਲਾਕ ਹੋ ਗਿਆ, ਪਰ ਤਲਾਕ ਨਹੀਂ ਅਸਾਂ ਦਿੱਤਾ।
ਅੱਜ ਤੁਸੀਂ ਇਹਦੀ ਪੜਤਾਲ ਸਵੇਰ ਦੀ ਕਰ ਰਹੇ ਹੋ?
ਹਾਂਜੀ, ਚਾਰ ਵਜੇ ਦੇ ਸਵੇਰ ਦੇ ਬੰਦੇ ਕੋ ਕਿੱਥੇ ਖਲਵਾਰੇ, ਕੋ ਕਿੱਥੇ ਖਲਾ।
ਪਤਾ ਲੱਗ ਰਿਹਾ ਸੀ ਇੱਥੇ ਵਿਆਹ ਸੀ ਇਹਨਾਂ ਦਾ?
ਹਾਂਜੀ, ਪਤਾ ਲੱਗ ਗਿਆ।
ਅੱਛਾ, ਇਹਨੂੰ ਰੰਗੇ ਹੱਥੀਂ ਫੜ ਲਿਆ?
ਹਾਂਜੀ।
ਕੀ ਬਰਾਤ ਸਮੇਤ?
ਹਾਂਜੀ।
ਬਰਾਤ ਵੀ ਆਈ?
ਹਾਂਜੀ, ਬਰਾਤ ਵੀ ਆਈ ਹੈ।
ਹੁਣ ਕੀ ਮੰਗਦੇ ਹੋ? ਕਾਰਵਾਈ
ਕਾਰਵਾਈ ਹੁਣ ਮੋਟਰਸਾਈਕਲ ਵੀ ਪਹਿਲਾਂ ਮੰਗ ਸੀ ਨਾ, ਮੋਟਰਸਾਈਕਲ ਨਹੀਂ ਦੇ- ਦੇਣ ਕਰਕੇ ਤੇ ਮੈਂ ਆਪ ਇੱਕ ਤਰਫੀ ਕੇਸ ਜਿੱਤ ਕੇ ਤਾਂ ਦਾ ਮੇਰਾ ਤਲਾਕ ਹੋ ਗਿਆ ਤੇ ਇਹ ਹੁਣ ਨਵਾਂ ਵੀ ਵਿਆਹ ਕਰਦਾ ਪਿਆ।
ਹੋਣੀ ਚਾਹੀਦੀ।
ਨਹੀਂ, ਹੁਣ ਤੁਸੀਂ ਕਾਰਵਾਈ ਕੀ ਚਾਹੁੰਦੇ ਹੋ?
ਕਾਰਵਾਈ ਇਹੋ ਹੀ, ਪੁਲਿਸ ਕਾਰਵਾਈ ਕਰੇ, ਮਦਦ ਕਰੇ, ਜਿਵੇਂ ਨਾ ਕਿਵੇਂ ਮਰਜ਼ੀ ਮਦਦ ਸਾਡੀ ਜ਼ਰੂਰ ਕਰੇ।
ਕਾਨੂੰਨੀ ਕਾਰਵਾਈ।
ਹਾਂ, ਕਾਨੂੰਨੀ ਕਾਰਵਾਈ ਕਰਨ ਜ਼ਰੂਰ। ਗਰੀਬ ਬੰਦੇ ਆ, ਸਾਡੇ ਕੋਲ ਇੰਨੀ ਨਹੀਂ ਗੁੰਜਾਇਸ਼ ਹੈਗੀ ਰੋ ਰੋ ਦੀ ਬੰਦੇ ਇਕੱਠੇ ਕਰਨੇ, ਭੱਜ ਦੌੜ ਕਰਨੇ, ਇਹ ਨਹੀਂ ਸਾਡੇ ਕੋਲ ਹੋ ਸਕਦਾ।
ਇੱਕ ਮਿੰਟ, ਇੱਕ ਮਿੰਟ।
ਕੀ ਨਾਮ ਪਤਾ ਜੀ ਤੁਹਾਡਾ? ਕੀ ਨਾਮ?
ਚਾਰ ਸਾਲ ਵਿਦੋ ਬੀਬੀ।
ਤੇ ਬੀਬੀ, ਅੱਜ ਕੀ ਹੋਇਆ ਜਿਹੜਾ ਤੁਸੀਂ ਬਰਾਤ ਨੂੰ?
ਅੱਜ ਵੀ ਬਰਾਤ ਦਾ ਹੋਇਆ ਤਾਂ ਅਸੀਂ ਪਾਲ ਚੜੇ ਆ ਤੇ ਪਰਮਜੀਤ ਵੀ ਵਿਆਹ ਨਵਾਂ ਕਰਾਉਣ ਲੱਗਾ ਸੀ।
ਪਰਮਜੀਤ ਕੀ ਲੱਗਦਾ ਤੁਹਾਡਾ?
ਉਹ ਆਪਣਾ ਪ੍ਰਾਹੁਣਾ।
ਕੀ ਪਹਿਲਾਂ ਤੁਹਾਡੀ ਕੁੜੀ ਨਾਲ ਵਿਆਹ?
ਹਾਂ, ਆਪਣੀ ਕੁੜੀ ਨਾਲ ਵਿਆਹ ਹੋਇਆ ਸੀ।
ਕਿੰਨੀ ਦੇਰ ਪਹਿਲਾਂ ਹੋਇਆ?
ਚਾਰ ਸਾਲ ਹੋ ਗਏ ਨੇ ਤੇ ਉਦੋਂ ਬਾਅਦ ਤੇ ਹਮ ਜੋ ਮੰਗਾ ਮੰਗਣ ਲੱਗ ਪਏ ਮੋਟਰਸਾਈਕਲ ਦੀਆਂ।
ਹਾਂ, ਕੋਈ ਰੋਲਾ ਵੀ ਚੱਲਦਾ ਹੈ ਤੁਹਾਡਾ?
ਹਾਂ, ਰੋਲਾ ਚੱਲਦਾ ਰਿਹਾ, ਮੈਂ ਮੰਡਲ ਚ ਹੋਇਆ ਵਾ ਹਦਰਾ ਹੋਈ ਆ, ਸਾਡੇ ਗੂਠੇ ਲੱਗੇ ਨੇ, ਕੁੜੀ ਤੇ ਕੋਈ ਨੀ ਲੱਗਾ।
ਕਾਰਵਾਈ ਨਹੀਂ ਕੀਤੀ ਗਈ ਉਦੋਂ?
ਨਾ, ਅਸੀਂ ਦਰਖਾਸਤਾਂ ਲਾ ਲੈ, ਪੁਲਿਸ ਵਾਲੇ ਆਉਂਦੇ ਸੀ ਤੇ ਹਟ ਜਾਂਦੇ ਸੀ।
ਕੋਈ ਕਾਰਵਾਈ ਨਹੀਂ ਕੀਤੀ?
ਨਾ, ਕੋਈ ਵੀ ਨਹੀਂ ਸਾਡੀ ਕਾਰਵਾਈ ਸਾਡੀ ਹਣੀ ਚੀ ਨੇ।
ਅੱਜ ਕੀ ਕਰ ਰਿਹਾ ਸੀ?
ਅੱਜ ਕੁਛ ਨੀ, ਅੱਜ ਹੁਣ ਬਰਾਤ ਲੈ ਕੇ ਚੱਲਾ ਸੀ ਤੇ ਅਸੀਂ ਪਿੱਛਾ ਲਿਆ ਤੇ ਮੈਂ ਆ ਗਏ।
ਬਰਾਤ ਨੂੰ ਫੜਿਆ? ਬਰਾਤ ਦੇ
ਹਾਂ, ਬਰਾਤ ਨੂੰ ਫੜਾ ਹੈ।
ਮੌਕੇ ਤੇ ਤੁਸੀਂ ਪਹੁੰਚੇ, ਵਿਆਹ ਹੋ ਰਿਹਾ ਸੀ?
ਹਾਂ, ਵਿਆਹ ਹੋ ਰਿਹਾ ਸੀ ਤੇ ਮੌਕੇ ਤੇ ਫੜਾ ਹੈ।
ਹੁਣ ਕੀ ਉਹਨੂੰ ਫੜ ਕੇ ਪੁਲਿਸ ਲੈ ਕੇ ਆਈ?
ਹਾਂ, ਪੁਲਿਸ ਫੜ ਕੇ ਲੈ ਆਉਂਦਾ ਹੈ ਤੇ ਹੁਣ ਕਾਰਵਾਈ ਸਾਡੀ ਕੀਤੀ ਜਾਵੇ।
ਹੋਣੀ ਚਾਹੀਦੀ।
ਹਾਂ, ਹੋਣੀ ਚਾਹੀਦੀ ਹੈ।
ਇਨਸਾਫ ਚਾਹੀਦਾ।
ਆ ਤੇ ਸਾਡੇ ਮਗਰ ਐਵੇਂ ਨਜਾਇਜ਼ ਪੈਸਾ ਲਾਉਂਦਾ ਦੋ ਲੱਖ ਰੁਪਈਆ ਵੀ ਸਾਨੂੰ ਦੇਵਣ, ਵਿਆਹ ਤੂੰ ਮੋੜ ਤੇ ਦਿੱਤਾ ਨਹੀਂ ਜਾਂਦਾ ਤਾਂ ਨਾ ਅਸੀਂ ਪੈਸੇ ਦੇ ਸਕਣੇ।
ਮਸਲਾ ਹੈ ਕਿ
ਬਰਾਤ ਆਈ ਸੀ, ਕਿੱਥੋਂ ਆਈ ਸੀ?
ਇਹ ਲਾੜੀਆਂ ਵਿੱਚੋਂ ਸੁਣਨ ਵਿੱਚ ਆਈ ਹੈ ਮੈਨੂੰ।
ਕਿਹਦੇ ਘਰੇ ਆਈ ਸੀ?
ਇਹ ਆਪਣੇ ਜੋਗਿੰਦਰ ਸਿੰਘ ਨਿਹਾਲ ਸਿੰਘ ਦੇ।
ਹਾਂਜੀ ਹਾਂਜੀ।
ਉਹਦੀ ਕੁੜੀ ਹੈ ਤੇ ਉਹ ਸਾਨੂੰ ਹੁਣ ਪਤਾ ਲੱਗਿਆ ਹੈ, ਮਸਲਾ ਸਾਡੇ ਕੋਲ ਆਇਆ ਹੈ ਤੇ ਉਹ ਨਾਲ ਆਪਣੇ ਸਰਕਾਰੀ ਮੁਲਾਜ਼ਮ ਆਏ ਨੇ, ਉਹ ਮੁੰਡੇ ਦੇ ਮੁੰਡਾ ਤੇ ਮੁੰਡੇ ਦੇ ਪਿਓ ਨੂੰ ਪੁਲਿਸ ਦੇ ਹਵਾਲੇ ਕਰਨ ਲੱਗੇ। ਬਾਕੀ ਅੱਗੇ ਫੈਸਲਾ ਜੋ ਹੋਇਆ ਉਹ ਕਰਨਗੇ।
ਕੀ ਮੁੰਡਾ ਦੂਜਾ ਵਿਆਹ ਕਰਾਉਣ ਜਾ ਰਿਹਾ ਸੀ?
ਬਸ ਸ- ਸੁਣਿਆ ਹੈ ਕਿ ਵੀ ਦੂਜਾ ਮੁੰਡਾ ਵਿਆਹ ਕਰਾਉਂਦਾ ਪਿਆ ਹੈ ਤੇ ਉਹਨਾਂ ਕੋਲ ਡਾਕੂਮੈਂਟ ਨੇ, ਕੋਰਟ ਦੇ ਆਰਡਰ ਨੇ।
ਆ ਗਈ ਲੈ ਕੇ?
ਹਾਂਜੀ, ਤੇ ਹਾਂਜੀ, ਤੇ ਮੁੰਡਾ ਵ- ਪੁਲਿਸ ਦੇ ਹਵਾਲੇ ਕਰਨ ਲੱਗੇ।